ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਭਾਰਤ ਸਰਕਾਰ ਦੀ ਇੱਕ ਯੋਜਨਾ ਹੈ suknya samridhi yojna, ਜਿਸ ਦੇ ਤਹਿਤ ਕੁੜੀਆਂ ਨੂੰ ਹੈ ਜਿਹੜਾ ਇਹ ਖਾਤਾ ਕਰਵਾਉਣ ਦਾ ਜਿਹੜਾ ਹੱਕ ਦਿੱਤਾ ਜਾਂਦਾ ਹੈ ਸਰਕਾਰ ਵੱਲੋਂ। ਉਹਨਾਂ ਨੂੰ 1,50,000 ਰੁਪਏ ਤੱਕ ਹੈ ਜਿਹੜਾ ਬਿਨਾਂ ਟੈਕਸ ਤੋਂ ਜਮ੍ਹਾਂ ਕਰ ਸਕਦੇ ਹਨ ਇਸ ਸਕੀਮ ਦੇ ਵਿੱਚ ਉਹਨਾਂ ਦੇ ਮਾਪੇ ਕੁੜੀ ਦੇ ਨਾਂ 'ਤੇ। ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਇਹ ਵੀ ਪਤਾ ਹੈ ਕਿ ਜਿਹੜੀ ਇਹਦੇ ਵਿੱਚ ਜਿਹੜਾ ਜ਼ਿਆਦਾ ਤੋਂ ਜ਼ਿਆਦਾ 1.5 ਲੱਖ ਹੈ, ਪਰ ਘੱਟੋ ਘੱਟ ਜਿਹੜਾ 250 ਰੁਪਇਆ ਜਿਹੜਾ ਆਪਾਂ ਜਿਹੜਾ ਸਾਲ ਦਾ ਜਮ੍ਹਾਂ ਕਰਾ ਸਕਦੇ ਹਾਂ ਇਸ ਸਕੀਮ ਦੇ ਵਿੱਚ। ਉੱਥੇ ਹੀ ਦੋਸਤੋ, ਵੱਡੀ ਖਬਰ ਨਿਕਲ ਕੇ ਇਹ ਆ ਰਹੀ ਹੈ ਕਿ ਜਿਹੜੇ ਕਈ ਲੋਕ ਨੇ ਉਹਨਾਂ ਨੇ suknya samridhi ਖਾਤਾ ਹੈ ਜਿਹੜਾ ਉਹ ਖੁਲਵਾਇਆ ਹੋਇਆ ਹੈ, ਪਰ ਹਾਲੇ ਤੱਕ ਜਿਹੜਾ ਹਰ ਸਾਲ ਜਿੰਨਾ ਵੀ ਜਿਵੇਂ ਕਿ ਮਿਨੀਮਮ ਅਮਾਊਂਟ ਜਿਹੜਾ 250 ਰੁਪਏ ਜਾਂ ਫਿਰ ਕੋਈ ਵੀ ਹੈ 500 ਰੁਪਏ, 1000, 2000, ਜਿੰਨੀ ਵੀ ਜਿਨ੍ਹਾਂ ਦੀ ਸਮਰੱਥਾ ਹੈ ਉਹਦੇ ਅਨੁਸਾਰ ਉਹ ਜਮ੍ਹਾਂ ਕਰਵਾਉਂਦਾ ਹੁੰਦਾ ਹੈ। ਪਰ ਐਤਕੀ ਕੀ ਹੈ, ਜੇ ਕਿਸੇ ਨੇ ਹਾਲੇ ਤੱਕ ਉਹ ਜਿਹੜਾ ਪੈਸਾ ਜਮ੍ਹਾਂ ਨਹੀਂ ਕਰਾਇਆ, ਯਾਨੀ ਕਿ ਜਿੰਨੀ ਵੀ ਕਿਸ਼ਤ ਬਣਦੀ ਹੈ ਸਾਲ ਦੀ ਉਹ ਜਮ੍ਹਾਂ ਨਹੀਂ ਕਰਵਾਈ, ਮਿਨੀਮਮ ਬੈਲੈਂਸ ਵੀ ਨਹੀਂ ਕਰਵਾਇਆ ਜਮ੍ਹਾਂ, ਠੀਕ ਹੈ, ਤਾਂ ਉਹ ਦੋਸਤੋ ਉਹਨਾਂ ਲਈ ਬੁਰੀ ਖਬਰ ਆਉਣ ਵਾਲੀ ਹੈ, ਕਿਉਂਕਿ ਦੋਸਤੋ ਉਹਨਾਂ ਦਾ ਖਾਤਾ ਹੈ ਜਿਹੜਾ ਬੰਦ ਹੋ ਜਾਵੇਗਾ। ਠੀਕ ਹੈ, ਬੈਂਕ ਬੰਦ, ਜੇ ਖਾਤਾ ਬੰਦ ਹੋ ਗਿਆ ਉਸ ਤੋਂ ਬਾਅਦ ਦਿੱਕਤਾਂ ਵੀ ਆਉਣਗੀਆਂ। ਤਾਂ ਦੋਸਤੋ, ਜਿਨ੍ਹਾਂ ਨੇ ਜਿਵੇਂ 1000 ਰੁਪਇਆ ਜਾਂ 500 ਰੁਪਏ ਵੀ ਕਿਸ਼ਤ ਬੰਨੀ ਹੋਈ ਹੈ ਕਿ ਅਸੀਂ ਮਹੀਨੇ ਦੀ ਇੰਨੀ ਇੰਨੀ ਜਮ੍ਹਾਂ ਕਰਾਉਣੀ ਹੈ, ਜੇ ਉਸ ਤੋਂ ਉਹ ਵੀ ਨਹੀਂ ਬਣਦੀ ਤਾਂ ਦੋਸਤੋ ਉਹ ਘੱਟੋ ਘੱਟ 250 ਰੁਪਇਆ ਤਾਂ ਜਿਹੜਾ ਮਿਨੀਮਮ ਅਕਾਊਂਟ ਹੁੰਦਾ ਜਿਹੜਾ suknya samridhi yojna ਦਾ, ਉਹ ਜ਼ਰੂਰ ਜਮ੍ਹਾਂ ਕਰਾਵੇ ਤਾਂ ਜੋ ਉਹਨਾਂ ਦਾ ਖਾਤਾ ਹੈ ਜਿਹੜਾ ਐਕਟਿਵ ਹੋ ਸਕੇ। ਜੇ ਤੁਹਾਡਾ ਖਾਤਾ ਇਨਐਕਟਿਵ ਹੋ ਗਿਆ, ਯਾਨੀ ਕਿ ਜੇ ਬੰਦ ਹੋ ਗਿਆ, ਤਾਂ ਉਸ ਨੂੰ ਚਲਾਉਣ ਦੇ ਲਈ ਦੋਸਤੋ ਤੁਹਾਨੂੰ ਫਿਰ ਖੱਜਲ ਖੁਆਰ ਹੋਣਾ ਪਏਗਾ। ਜੇ ਕਿਸੇ ਦਾ ਖਾਤਾ ਜੇ ਇਨਐਕਟਿਵ ਹੈ ਤਾਂ ਦੋਸਤੋ ਉਹਨਾਂ ਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਤਾਂ ਉਹਨਾਂ ਤੋਂ 50 ਰੁਪਏ ਜਿਹੜੀ ਲੇਟ ਫੀਸ ਲਈ ਜਾਏਗੀ ਅਤੇ ਨਾਲ ਉਹਦੇ 250 ਰੁਪਏ ਜਿਹੜਾ ਮਿਨੀਮਮ ਬੈਲੈਂਸ ਹੈ ਉਹ ਲਿਆ ਜਾਵੇਗਾ। ਉਹ ਤੁਹਾਡੀ ਮਰਜ਼ੀ ਹੈ ਕਿ 50 ਰੁਪਏ ਜੁਰਮਾਨਾ ਫੀਸ ਦੇ ਨਾਲ ਤੁਸੀਂ ਜਿੰਨਾ ਜਮ੍ਹਾਂ ਕਰਾਉਂਦੇ ਹੋ ਓਨਾ ਜਮ੍ਹਾਂ ਕਰਾ ਸਕਦੇ ਹੋ ਜਾਂ ਫਿਰ ਉਸ ਤੋਂ ਜ਼ਿਆਦਾ ਵੀ ਜਮ੍ਹਾਂ ਕਰਾ ਸਕਦੇ ਹੋ, ਪਰ 250 ਰੁਪਏ ਦੇ ਨਾਲ ਘੱਟੋ ਘੱਟ ਪੇਮੈਂਟ ਤੁਹਾਨੂੰ ਜਮ੍ਹਾਂ ਕਰਾਉਣੀ ਹੋਏਗੀ ਜੇ ਤੁਸੀਂ ਐਕਟਿਵ ਕਰਾਉਣਾ ਹੈ। ਤਾਂ ਦੋਸਤੋ, ਇਹ ਵੱਡੀ ਖਬਰ ਨਿਕਲ ਕੇ ਆਈ ਸੀ। ਜੇ ਤੁਸੀਂ ਹਜੇ ਤੱਕ ਵੀ ਖਾਤਾ ਹਜੇ ਆਪਦਾ ਐਕਟਿਵ ਨਹੀਂ ਕੀਤਾ, ਇਸ ਸਾਲ ਦੀ ਜਿਹੜੀ ਕਿਸ਼ਤ ਹੈ ਮਿਨੀਮਮ ਅਕਾਊਂਟ ਨਹੀਂ ਜਮ੍ਹਾਂ ਕਰਾਇਆ, ਤੇ ਖਾਤੇ ਵਿੱਚ ਇਹ ਬੈਲੈਂਸ ਜਮ੍ਹਾਂ ਜ਼ਰੂਰ ਕਰਾਓ ਅਤੇ ਜੇ ਕਿਸੇ ਦੀ KYC ਰਹਿੰਦੀ ਹੈ ਤਾਂ ਆਪਣੀ KYC ਵੀ ਪੂਰਾ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਵੀਡੀਓ ਦੇ ਲਈ। ਧੰਨਵਾਦ।